101 ਬੰਦੇ ਤੋਂ ਕੀ ਡਰ ਹੈ ਐਡੀ ਵੱਡੀ ਸਰਕਾਰ ਨੂੰ, ਜਿਹੜੀ ਮਤਲਬ ਐਡੀ ਵੱਡੀ ਸੈਂਟਰ ਸਰਕਾਰ, ਮੋਦੀ ਸਰਕਾਰ ਕਹਿੰਦੀ ਵਰਲਡ 'ਚੋਂ ਅਸੀਂ ਚੌਥੇ ਪੰਜਵੇਂ ਨੰਬਰ ਤੇ ਆ, ਤੇ ਇਹਨਾਂ ਨੂੰ ਕੀ ਇੰਨਾ ਖਤਰਾ ਕਿਸਾਨਾਂ ਤੋਂ? 100 ਬੰਦੇ ਤੋਂ ਕੀ ਖਤਰਾ ਹੋ ਸਕਦਾ? ਤੇ ਉਹਨਾਂ ਦਾ ਚਿਹਰਾ ਨੰਗਾ ਹੋਇਆ, ਲੋਕਾਂ ਨੂੰ ਪਤਾ ਲੱਗਾ ਤੇ ਲੋਕੀ ਮਤਲਬ ਬੜਾ ਵੱਧ ਚੜ੍ਹ ਕੇ ਮੋਰਚੇ 'ਤੇ ਆਉਣ।
ਜਿਹੜੇ ਪਹਿਲਾਂ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਲੈ ਕੇ ਨਾ ਆਓ, ਤੁਸੀਂ ਪੈਦਲ ਆ ਜਾਓ, ਹੁਣ ਪੈਦਲ ਵੀ ਨਹੀਂ ਜਾਣ ਦੇ ਰਹੇ।
ਹਾਂਜੀ, ਹੁਣ ਪੈਦਲ ਨਹੀਂ ਜਾਣ ਦੇਣ ਡੇ। ਇਹੋ ਹੀ ਗੱਲ ਹੈ ਨਾ, ਚਿਹਰਾ ਤਾਂ ਹੀ ਨੰਗਾ ਹੋਇਆ ਲੋਕਾਂ ਦੇ ਵਿੱਚ, ਪਰਸੈਪਸ਼ਨ ਚੰਗੀ ਗਈ ਕਿਸਾਨਾਂ ਦੀ ਵੀ ਵੇਖੋ ਸਰਕਾਰ ਕੀ ਕਰਨ ਡਈ ਹੈ, ਵੀ ਖਾਲੀ ਨਿਹੱਥਿਆਂ ਨੂੰ ਨਹੀਂ ਜਾਣ ਦੇਣੀ। ਇੱਕ ਝੰਡਾ ਲੈ ਕੇ ਤੇ ਆਪਣੀ ਲੋਈ ਲੈ ਕੇ ਤੇ ਕਿਸਾਨ ਜਾਣ ਡੇ ਨੇ। ਸਾਰੀ ਪ੍ਰੈਸ ਨੇ ਵਿਖਾਲਿਆ ਵੀ ਉਦਣ, ਤੇ ਉਹਨਾਂ ਦੇ ਉੱਤੇ ਗੰਦਾ ਪਾਣੀ ਦੀਆਂ ਵਿਛਾੜਾਂ ਤੇ ਹੋਰ ਕਿੰਨਾ ਅੱਥਰੂ ਗੈਸ, ਕਿੰਨੀ ਮਤਲਬ ਉਹਨਾਂ ਤੇ ਤਸ਼ੱਦਦ ਢਾਉਂਦੀ ਹੈ, ਫੱਟੜ ਕਰਦੇ 17 18 ਬੰਦੇ ਇੱਥੇ ਰਾਜਪੁਰਾ, ਉੱਥੋਂ ਰੈਫਰ ਕਰਤੇ ਪਟਿਆਲੇ, ਦੋ ਤਿੰਨ ਪੀਜੀਆਈ ਵੀ ਕੀਤੇ ਆ, ਇੱਕ ਦੀ ਅੱਖ ਚਲੀ ਗਈ ਹੈ, ਬੜੀ ਸੱਟ ਮਤਲਬ ਲੱਗੀ ਹੈ।
ਜਿਹੜਾ ਭਗਵੰਤ ਮਾਨ ਆ ਜਾਂ ਉਹਦਾ ਕੋਈ ਨੁਮਾਇੰਦਾ ਇੱਥੇ ਆਇਆ?
ਹਾਂ, ਨਹੀਂ, ਉਹਨਾਂ ਦਾ ਨਹੀਂ ਕੋਈ ਆ। ਭਗਵੰਤ ਮਾਨ ਸਰਕਾਰ ਵੀ ਸੈਂਟਰ ਨਾਲ ਰਲੀ ਹੈ, ਇਹਨਾਂ ਦੀ ਇੱਕ ਹੀ ਗੱਲ ਆ, ਇੱਧਰ ਤਸ਼ੱਦਦ ਇਹ ਢਾਉਂਦੇ ਨੇ। ਕੱਲ੍ਹ ਵੀ ਬੜੇ ਕਿਸਾਨਾਂ ਦੇ ਉੱਥੇ ਸਾਡੇ ਪੱਗਾਂ ਲਾਹੀਆਂ ਨੇ ਕਾਦੀਆਂ ਮਿਰਜ਼ੇ ਦੀਆਂ।
ਅੱਛਾ ਜੀ।
ਹਾਂਜੀ, ਪਹਿਲਾਂ ਕਹਿੰਦੇ ਰਾਜਨਾਥ ਸਿੰਘ ਆ ਰਹੇ ਨੇ, ਫਿਰ ਹੋਰ ਮਿਨਿਸਟਰ ਸ਼ਾਇਦ ਕੋ ਆ ਗਏ, ਤੇ ਉੱਥੇ ਬੜਾ ਕਿਸਾਨਾਂ ਤੇ ਤਸ਼ੱਦਦ ਕੀਤਾ ਉੱਥੇ ਵੀ।
ਕਿਸਾਨ ਆਪਣੇ ਹੱਕ ਲਈ ਧਰਨੇ ਲਗਾ ਰਹੇ ਸੀ।
ਹਾਂਜੀ ਹਾਂਜੀ, ਮਤਲਬ ਭਾਜਪਾ ਦੇ ਆਉਣਾ ਸੀ ਸੈਂਟਰ ਦਾ ਮਿਨਿਸਟਰ, ਤੇ ਉਹਦਾ ਮਤਲਬ ਵਿਰੋਧ ਕਰਨ ਵਾਸਤੇ ਕਿਸਾਨ ਜਾਣ ਡੇ ਸੀ, ਤੇ ਇਹਨਾਂ ਉੱਥੇ ਬੜਾ ਤਸ਼ੱਦਦ ਕੀਤਾ ਉਹਨਾਂ ਤੇ ਕਿਸਾਨਾਂ ਨੇ।
ਜਿਹੜਾ ਉਰੇ ਮਾਹੌਲ ਬਣਿਆ ਹੋਇਆ, ਜਿਵੇਂ ਕਹਿ ਦਈਏ ਵੀ ਇੱਕ ਤਰ੍ਹਾਂ ਨਾਲ ਉਹ ਜਿਹੜੇ ਐਕਸਪਾਇਰ ਗੋਲੇ ਜਿਨ੍ਹਾਂ ਦੇ ਡੇਟਾਂ ਲੰਘ ਗਈਆਂ ਉਹ ਸਿੱਟ ਰਹੇ ਨੇ, ਉਹ ਤਾਂ ਗੋਲਿਆਂ ਦਾ ਮਤਲਬ ਹੀ ਨਹੀਂ ਸਿੱਟਣ ਦਾ।
ਉਹ ਸਰਕਾਰ ਆਪ ਬਚਣ ਵਾਸਤੇ ਵੀ ਜੇ ਮਤਲਬ ਕੋਈ ਆਣ ਕੇ ਨਾ ਤੇ ਕੋਈ ਕੱਲ੍ਹ ਨੂੰ ਕਮਿਸ਼ਨ ਬਹਿੰਦਾ, ਉਹ ਕਹਿੰਦਾ ਵੀ ਤੁਸੀਂ ਗੋਲੇ ਸੁੱਟੇ ਨੇ ਆਹ ਮਤਲਬ ਐਕਸਪਾਇਰੀ ਵਾਲੇ, ਤੇ ਉਹਨਾਂ ਨੇ ਕਹਿਣਾ ਵੀ ਸਾਡੇ ਕੋਲ ਜਿੰਨੇ ਹੈਗੇ ਨੇ, ਉਹ ਉਹਨਾਂ ਨੂੰ ਸੁੱਟਣਾ ਪੈਂਦਾ, ਡਿਸਪੋਰਟ ਕਰਨਾ ਪੈਂਦਾ, ਤੇ ਇੱਦਾਂ ਉਹ ਕਿਸਾਨਾਂ ਦੇ ਵਰਤੀ ਜਾਂਦੇ ਨੇ ਗੰਦੇ, ਜ਼ਿਆਦਾ ਜ਼ਹਿਰੀਲੀਆਂ ਗੈਸਾਂ ਸਗੋਂ ਬਣ ਜਾਂਦੀਆਂ ਨੇ। ਤੇ ਉਹ ਜਿਹੜਾ ਜੇ ਉਹਨਾਂ ਨੇ ਕੋਈ ਕਮਿਸ਼ਨ ਆਣ ਕੇ ਕਹਿੰਦਾ ਤੇ ਉਹਨਾਂ ਵੇਖੋ ਜੀ ਸਟਾਕ ਸਾਡੇ ਕੋਲ ਇੰਨੇ 100 ਤੁਸੀਂ ਦਿੱਤਾ, ਸਾਡੇ ਕੋਲ ਪੂਰੇ ਦਾ ਪੂਰਾ ਸਟਾਕ ਹੈ।
ਨਹੀਂ, ਜਿਹੜਾ ਮਤਲਬ ਇੱਕਣ ਦਾ ਆਪਾਂ ਆਪਣੀ ਵੀ ਤਾਂ ਦਿੱਲੀ ਹੈਗੀ ਆ, ਦਿੱਲੀ ਪੰਜਾਬ ਦੇ ਲੋਕਾਂ ਦੀ ਵੀ ਦਿੱਲੀ ਹੈਗੀ ਆ, ਫਿਰ ਇੱਕਣ ਆਪਣੇ ਨਾਲ ਤਾਂ ਪਾਕਿਸਤਾਨ ਨਾਲੋਂ ਵੀ ਖਤਰਨਾਕ ਹੋ ਰਿਹਾ।
ਹਾਂਜੀ, ਆਹੋ ਤੇ ਆਹ ਦਿੱਲੀ ਸਾਰਿਆਂ ਦੀ। ਹਾਂਜੀ ਹਾਂਜੀ, ਇਹਨਾਂ ਨੇ ਪਾਕਿਸਤਾਨ ਨੇ ਵੱਧ ਬਾਰਡਰ ਸਖਤ ਕਰ ਦਿੱਤਾ, ਉਧਰ ਵੀ ਇੰਨੀ ਸਖਤੀ ਸੀਗੀ, ਹੱਦ ਕਰਕੇ ਰੱਖ ਛੱਡੀ ਸਰਕਾਰ ਨੇ।
ਇੱਕ ਪਾਸੇ ਤਾਂ ਸਾਨੂੰ ਕਹਿੰਦੇ ਸਾਡੇ ਕਿਸਾਨ ਅੰਨ ਦੇਵਤਾ ਹੈ, ਇੱਕ ਪਾਸੇ ਇਹ ਆਂਦੇ ਨੇ ਅੱਤਵਾਦੀ ਤੇ ਉਗਲਵਾਦੀ, ਫਿਰ ਕਹਿੰਦੇ ਨੇ ਵੀ ਇਹ ਤੇ ਦਿਹਾੜੀਦਾਰ ਹੈ ਤੇ ਦਿਹਾੜੀ ਤੇ ਆਏ ਹੋਏ। ਜੇਕਰ ਅਸੀਂ ਦਿਹਾੜੀ ਤੇ ਆਏ ਆ, ਅੱਤਵਾਦੀ ਹੈ, ਤੇ ਸਾਡਾ ਅੱਗੇ ਸਬੂਤ ਕਿਉਂ ਨਹੀਂ ਕਰਦੇ? ਇਹ ਗਵਰਨਮੈਂਟ ਹੈ, ਇਹ ਪਬਲਿਕ ਥੋੜੀ ਹੈ ਵੀ ਜਿਹੜੀ ਇਹ ਧਿਆਨ ਨਹੀਂ ਕਰਦੀ। ਇਹ ਕਾਹਦੇ ਵਾਸਤੇ ਬੈਠੇ? ਇਹਨਾਂ ਨੂੰ ਬਿਲਕੁਲ ਧਿਆਨ ਹੋਣਾ ਚਾਹੀਦਾ ਵੀ ਇਹ ਜਿਹੜੇ ਮਰਨ ਡਏ ਨੇ, ਤੰਬੂ ਲਾਏ ਨੇ ਸੜਕਾਂ ਵਿੱਚ ਤੇ ਵਿੱਚ ਬੈਠੇ ਆ, ਰਾਤ ਨੂੰ ਠੰਡ ਵਿੱਚ ਮਰ ਰਹੇ ਆ, ਗਰਮੀ ਵਿੱਚ ਗਰਮੀ ਲੰਘੀ ਆ ਤੇ ਸਾਡੀ ਬੁਰੀ ਹਾਲਤ, ਮੰਦੇ ਦਿਹਾੜੇ ਰਹੇ।
ਪਹਿਲਾਂ ਗਰਮੀ ਲੰਘੀ ਹੈ।
ਕੀ ਗੱਲ ਇਹ ਏਸੀਆਂ ਥੱਲੇ ਬੈਠੇ? ਕੀ ਗੱਲ? ਚਲੋ ਸਾਡੇ ਕੋਲ ਏਸੀ ਨਹੀਂ ਹੋਣਗੇ, ਅਸੀਂ ਕਿਸਾਨ ਆ, ਅਸੀਂ ਗਰਮੀ ਨੂੰ ਵੀ ਨਹੀਂ ਸਮਝਦੇ, ਅਸੀਂ ਸਰਦੀ ਨੂੰ ਵੀ ਨਹੀਂ ਸਮਝਦੇ, ਕਮ ਸੇ ਕਮ ਸਾਨੂੰ ਪੱਖਾ ਤਾਂ ਹੋਵੇ। ਕੀ ਅਸੀਂ ਪੱਖੇ ਜੋਗੇ ਵੀ ਨਹੀਂ ਗੇ? ਸਾਨੂੰ ਸਿੱਧਾ ਸਵਾਲ ਆ ਕਿ ਸਾਨੂੰ ਗੌਰਮੈਂਟ ਸਾਨੂੰ ਖਤਮ ਕਰ, ਇਹ ਸਾਡੇ ਹੱਕ 'ਚ ਨਹੀਂ। ਸਾਡੇ ਬੱਚੇ ਜਿਹੜੇ ਨੇ ਆਉਣ ਵਾਲੇ ਟਾਈਮ 'ਚ ਪਤਾ ਨਹੀਂ ਉਹਨਾਂ ਦੇ ਨਾਲ ਕੀ ਕੀ।
ਤੇ ਐਤਕੀ ਜੀਰੀ ਦੇ ਵਿੱਚ ਝੋਨੇ 'ਚ ਆਪਣਾ ਮਾੜਾ ਹਾਲ ਹੋਇਆ, ਇੱਕ ਤਰ੍ਹਾਂ ਨਾਲ ਸ਼ੀਸ਼ਾ ਦਿਖ ਗਿਆ ਵੀ ਇਹ ਜੇ ਆਪਾਂ ਨਾ ਆਪਣੇ ਹੱਕ ਲਏ ਤਾਂ ਆਹੀ ਹਾਲ ਅੱਗੇ ਹੋਣਾ।
ਹਾਂਜੀ, ਇਹ ਹਾਲ ਹੋਣਾ ਜਿੱਦਾਂ ਦੂਜਿਆਂ ਸਟੇਟਾਂ ਦੇ ਵਿੱਚ ਵੀ ਇਦਾਂ ਹੀ ਹੋਣ ਡਿਆ, 1000 ਨੂੰ ਝੋਨਾ ਵਿਕਣ ਡਿਆ ਕਿਤੇ ਕੁਝ ਕਿਤੇ ਕੁਝ, ਤੇ ਐਤਕ ਇਹਨਾਂ ਨੇ ਇੱਥੇ ਵੀ ਇਹੋ ਕੁਝ ਕਰਤਾ, 1700 1800, ਹੋਰ ਵੀ ਠਾਂ ਵੀ ਕਈਆਂ ਦੇ ਵਿਕਿਆ, ਬਹੁਤ ਕੱਟ ਲਾਇਆ। ਇਹ ਵੀ ਮੋਦੀ ਸਰਕਾਰ ਦੀ ਚਾਲ ਆ ਤੇ ਨਾਲ ਪੰਜਾਬ ਸਰਕਾਰ ਵੀ ਰਲੀ ਆ। ਕਿਸਾਨਾਂ ਨੂੰ ਇੱਕ ਇੱਕ ਕਿੱਲੇ ਦੇ ਵਿੱਚ 10-10 ਹਜ਼ਾਰ ਤੱਕ ਵੀ ਕੱਟ ਲੱਗ ਗਿਆ।
ਨਹੀਂ, ਮੁਆਵਜ਼ਾ ਕਹਿੰਦਾ ਹੁੰਦਾ ਸੀ ਮੈਂ ਮੁਰਗੀ ਦਾ ਵੀ ਦਊਂਗਾ, ਭਗਵੰਤ ਮਾਨ ਕਹਿੰਦਾ ਮੈਂ ਅੰਡੇ ਦਾ ਵੀ ਦਊਂਗਾ। ਇੱਥੇ ਜਿਹੜੀ ਫਸਲ ਦਾ MSP ਹੈ ਉਹ ਵੀ ਪੂਰੀ ਨਹੀਂ ਦੇ ਰਿਹਾ। ਫਿਰ ਇਹ ਤਾਂ ਦੂਈਆਂ ਸਰਕਾਰਾਂ ਨਾਲੋਂ ਗਿਆ ਗੁਜ਼ਰਿਆ।
ਆ ਦੂਜੀਆਂ ਨਾਲ ਵੀ ਗਿਆ ਗੁਜ਼ਰਿਆ ਤੇ ਨਾਲ ਉਹਨਾਂ ਨਾਲ ਰਲ ਗਿਆ ਸੈਂਟਰ ਨਾਲ, ਜਿੱਦਾਂ ਉਹ ਕਹਿਣ ਡੇ ਉਦਾਂ ਹੀ ਬਸ ਉਹਨਾਂ ਦੇ ਪੈਰਾਂ ਤੇ ਚੱਲਣ ਡਿਆ, ਉਹਨਾਂ ਦੇ ਪੈਰਾਂ 'ਚ ਪੈਰ ਰੱਖਣ ਡਿਆ। ਜਿੱਦਾਂ ਉਹ ਪਿੱਛੇ ਤੁਰਨ ਡੇ, ਅੱਗੇ ਤੁਰਨ ਡੇ, ਉਦਾਂ ਹੀ ਪਿੱਛੇ ਚੱਲੀ ਜਾਂਦੇ।
ਤੇ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਅੱਗੇ ਜਾਣ ਦੇਣਗੇ ਆਪਾਂ ਨੂੰ?
ਆਹੋ, ਮਤਲਬ ਆਪਣੀ ਤੇ ਜਿਹੜੀ ਸਾਡੀ ਆ ਦੋਵਾਂ ਫੋਮਾਂ ਦੀ ਜਿਹੜੀ ਚੱਲਣ ਡਈ ਆ, ਉਹ ਜੋ ਵੀ ਦੇਣਗੇ ਅੱਗੇ ਪਲਾਨ ਟ੍ਰੇਨ 18 ਤੋਂ ਬਾਅਦ, ਉਹਦੇ ਅਨੁਸਾਰ ਫਿਰ ਚੱਲਿਆ ਜਾਏਗਾ। ਜੋ ਸਾਡੇ ਸਿਆਣੇ ਆਗੂ ਨੇ ਜੋ ਵੀ ਮਤਲਬ ਅੱਗੇ ਉਲੀਕਣਗੇ, ਉਹਦੇ ਹਿਸਾਬ ਨਾਲ ਫਿਰ ਉਸ ਹਿਸਾਬ ਨਾਲ ਚੱਲਿਆ ਜਾਏਗਾ।
ਨਹੀਂ, ਪਹਿਲਾਂ ਪਿਛਲੀ ਵਾਰ ਜਦੋਂ ਪਹਿਲਾ ਜਥਾ ਗਿਆ ਉਦੋਂ ਫੁੱਲ ਵੀ ਸਿੱਟੇ ਸੀ ਉਹਨਾਂ ਨੇ, ਬਾਅਦ ਦੇ ਵਿੱਚ ਫਿਰ ਹਮਲਾ ਕਰਤਾ।
ਹਾਂਜੀ, ਹਾਂਜੀ ਹਾਂਜੀ, ਤੀਜਾ ਜਥਾ 14 ਨੂੰ ਗਿਆ ਕਿ ਉਦੋਂ ਉਹ ਵੀ ਫੱਟੜ ਹੋਏ ਆ, ਉਹਨਾਂ ਚੋਂ 17 18 ਹੋਏ ਆ।
ਉਹ ਵੀ ਫੱਟੜ ਹੋਇਆ,
ਪਹਿਲਾਂ ਘੱਟ ਹੀ, ਮਗਰੋਂ ਵੱਧ ਤਸ਼ੱਦਦ ਕੀਤਾ ਸਗੋਂ 14।
ਅੱਛਾ ਜੀ।
ਹਾਂਜੀ,
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਬੈਠੇ ਹਾਂ ਤੇ ਮਾਹੌਲ ਪੂਰਾ ਇੱਥੇ ਬਣਿਆ ਹੋਇਆ ਤੇ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ, ਰਾਸ਼ਨ ਦੀ ਕੋਈ ਘਾਟ ਨਹੀਂ, ਹੌਸਲਿਆਂ ਦੀ ਕੋਈ ਘਾਟ ਨਹੀਂ। ਤੇ ਸਾਡੇ ਨਾਲ ਇੱਥੇ ਕਿਸਾਨ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਮੋਰਚੇ ਦੀ ਜੀ ਅਸਲ ਸਥਿਤੀ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਸਥਿਤੀ ਹੈ ਜੀ ਮੋਰਚੇ ਦੀ?
ਸਤਿ ਸ਼੍ਰੀ ਅਕਾਲ ਮਹਾਰਾਜ। ਬਹੁਤ ਵਧੀਆ ਜੀ, ਬੜਾ ਚੜ੍ਹਦੀ ਕਲਾ 'ਚ ਮੋਰਚਾ ਚੱਲ ਰਿਹਾ ਤੇ ਪੀਕ ਤੇ ਇਸ ਟਾਈਮ ਸਰਕਾਰ ਦਾ ਚਿਹਰਾ ਨੰਗਾ ਕੀਤਾ। ਜਿਹੜਾ ਸਰਕਾਰ ਕਹਿੰਦੀ ਸੀ ਵੀ ਕਿਸਾਨ ਆਉਂਦੇ ਨੇ, ਮੋਡੀਫਾਈ ਟਰੈਕਟਰ ਲੈ ਕੇ ਆਉਂਦੇ ਨੇ, ਤੇ ਸਰਕਾਰ ਨੂੰ ਬੜਾ ਖਤਰਾ ਸੀ ਵੀ ਦਿੱਲੀ ਜਾਣ ਦਾ, ਤੇ ਹੁਣ 101 ਦਾ ਜਥਾ ਮਤਲਬ ਮਰਜੀਵੜਿਆਂ ਦਾ ਜਿਹੜਾ ਘੱਲਣ ਡੇ ਆ, ਤੇ ਸਰਕਾਰ ਉਹਨੂੰ ਵੀ ਨਹੀਂ ਜਾਣ ਦੇਣ ਡਈ।
ਹੂੰ ਹੂੰ ਹੂੰ
ਕਿੱਦਾਂ ਗੋਲੇ ਵਰਸਾਉਣ ਡਈ ਆ ਤੇ ਕਿੱਦਾਂ ਪਾਣੀ ਜਿਹੜਾ ਦਰਿਆ ਦਾ ਗੰਦਾ ਪਾਣੀ ਘੱਗਰ ਦਰਿਆ ਦਾ, ਉਹਦੇ ਵਿੱਚ ਸਿੱਧੀ ਲਾ ਕੇ ਨਾਲ ਤੇ ਉਹ ਸਿੱਧੀ ਮਾਰਦੀ ਕਿਸਾਨਾਂ ਤੇ। ਤੇ ਕਿਸਾਨ ਉਹਦਾ 17 18 ਫੱਟੜ ਕੀਤੇ 14 ਨੂੰ ਸਾਡੇ, ਤੇ ਸਰਕਾਰ ਦਾ ਚਿਹਰਾ ਨੰਗਾ ਹੋਇਆ ਹੁਣ ਬਈ 101 ਬੰਦੇ ਤੋਂ ਕੀ ਡਰ ਆ ਐਡੀ ਵੱਡੀ ਸਰਕਾਰ ਨੂੰ, ਜਿਹੜੀ ਮਤਲਬ ਐਡੀ ਵੱਡੀ ਸੈਂਟਰ ਸਰਕਾਰ, ਮੋਦੀ ਸਰਕਾਰ ਕਹਿੰਦੀ ਵਰਲਡ 'ਚੋਂ ਅਸੀਂ ਚੌਥੇ ਪੰਜਵੇਂ ਨੰਬਰ ਤੇ ਆ, ਤੇ ਇਹਨਾਂ ਨੂੰ ਕੀ ਇੰਨਾ ਖਤਰਾ ਕਿਸਾਨਾਂ ਤੋਂ, 100 ਬੰਦੇ ਤੋਂ ਕੀ ਖਤਰਾ ਹੋ ਸਕਦਾ?
ਹੂੰ ਹੂੰ।
ਤੇ ਉਹਨਾਂ ਦਾ ਚਿਹਰਾ ਨੰਗਾ ਹੋਇਆ, ਲੋਕਾਂ ਨੂੰ ਪਤਾ ਲੱਗਾ ਤੇ ਲੋਕੀ ਮਤਲਬ ਬੜਾ ਵੱਧ ਚੜ੍ਹ ਕੇ ਮੋਰਚਿਆਂ 'ਚ ਆਉਂਦੇ ਨੇ।
ਜਿਹੜੇ ਪਹਿਲਾਂ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਲੈ ਕੇ ਨਾ ਆਓ, ਤੁਸੀਂ ਪੈਦਲ ਆ ਜਾਓ, ਹੁਣ ਪੈਦਲ ਵੀ ਨਹੀਂ ਜਾਣ ਦੇ ਰਹੇ।
ਹਾਂਜੀ, ਹੁਣ ਪੈਦਲ ਨਹੀਂ ਜਾਣ ਦੇਣ ਡੇ। ਇਹੋ ਹੀ ਗੱਲ ਹੈ ਨਾ, ਚਿਹਰਾ ਤਾਂ ਹੀ ਨੰਗਾ ਹੋਇਆ ਲੋਕਾਂ ਦੇ ਵਿੱਚ, ਪਰਸੈਪਸ਼ਨ ਚੰਗੀ ਗਈ ਕਿਸਾਨਾਂ ਦੀ ਵੀ ਵੇਖੋ ਸਰਕਾਰ ਕੀ ਕਰਨ ਡਈ ਹੈ, ਵੀ ਖਾਲੀ ਨਿਹੱਥਿਆਂ ਨੂੰ ਨਹੀਂ ਜਾਣ ਦੇਣ ਡਈ। ਇੱਕ ਝੰਡਾ ਲੈ ਕੇ ਤੇ ਆਪਣੀ ਲੋਈ ਲੈ ਕੇ ਤੇ ਕਿਸਾਨ ਜਾਣ ਡੇ ਨੇ। ਸਾਰੀ ਪ੍ਰੈਸ ਨੇ ਵਿਖਾਲਿਆ ਵੀ ਉਦਣ, ਤੇ ਉਹਨਾਂ ਦੇ ਉੱਤੇ ਗੰਦਾ ਪਾਣੀ ਦੀਆਂ ਵਿਛਾੜਾਂ ਤੇ ਹੋਰ ਕਿੰਨਾ ਅਥਰੂ ਗੈਸ, ਕਿੰਨੀ ਮਤਲਬ ਉਹਨਾਂ ਤੇ ਤਸ਼ੱਦਦ ਢਾਉਂਦੀ ਹੈ। ਫੱਟੜ ਕਰਦੇ 17 18 ਬੰਦੇ ਇੱਥੇ ਰਾਜਪੁਰਾ, ਉੱਥੋਂ ਰੈਫਰ ਕਰਤੇ ਪਟਿਆਲੇ, ਦੋ ਤਿੰਨ PGI ਵੀ ਕੀਤੇ ਆ, ਇੱਕ ਦੀ ਅੱਖ ਚਲੀ ਗਈ ਉਹਦੇ, ਬੜੀ ਸੱਟ ਮਤਲਬ ਲੱਗੀ ਉਹਦੇ।
ਜਿਹੜਾ ਭਗਵੰਤ ਮਾਨ ਹੈ ਜਾਂ ਉਹਦਾ ਕੋਈ ਨੁਮਾਇੰਦਾ ਇੱਥੇ ਆਇਆ ਕੋਈ?
ਹਾਂਜੀ, ਨਹੀਂ, ਉਹਨਾਂ ਦਾ ਨਹੀਂ ਕੋਈ ਆਇਆ। ਭਗਵੰਤ ਮਾਨ ਸਰਕਾਰ ਵੀ ਸੈਂਟਰ ਨਾਲ ਰਲੀ ਆ, ਇਹਨਾਂ ਦੀ ਇੱਕ ਹੀ ਗੱਲ ਆ, ਇੱਧਰ ਤਸ਼ੱਦਦ ਇਹ ਢਾਉਂਦੇ ਨੇ।
ਕੱਲ੍ਹ ਵੀ ਬੜੇ ਕਿਸਾਨਾਂ ਦੀ ਉੱਥੇ ਸਾਡੇ ਪੱਗਾਂ ਲਾਹੀਆਂ ਨੇ ਕਾਦੀਆਂ ਮਿਰਜੇ ਦੀਆਂ।
ਅੱਛਾ ਜੀ।
ਹਾਂਜੀ, ਪਹਿਲਾਂ ਕਹਿੰਦੇ ਰਾਜਨਾਥ ਸਿੰਘ ਆ ਰਹੇ ਨੇ, ਫਿਰ ਹੋਰ ਮਿਨਿਸਟਰ ਸ਼ਾਇਦ ਕੋਈ ਆ ਗਏ, ਤੇ ਉੱਥੇ ਬੜਾ ਕਿਸਾਨਾਂ ਤੇ ਤਸ਼ੱਦਦ ਕੀਤਾ ਉੱਥੇ ਵੀ।
ਕਿਸਾਨ ਆਪਣੇ ਹੱਕ ਲਈ ਧਰਨੇ ਲਗਾ ਰਹੇ ਸੀ।
ਹਾਂਜੀ, ਮਤਲਬ ਭਾਜਪਾ ਦੇ ਆਉਣਾ ਸੀ ਸੈਂਟਰ ਦਾ ਮਿਨਿਸਟਰ, ਤੇ ਉਹਦਾ ਮਤਲਬ ਵਿਰੋਧ ਕਰਨ ਵਾਸਤੇ ਕਿਸਾਨ ਜਾਣ ਡੇ ਸੀ, ਤੇ ਇਹਨਾਂ ਉੱਥੇ ਬੜਾ ਤਸ਼ੱਦਦ ਕੀਤਾ ਉਹਨਾਂ ਤੇ, ਕਿਸਾਨਾਂ ਤੇ।
ਜਿਹੜਾ ਉਰੇ ਮਾਹੌਲ ਬਣਿਆ ਹੋਇਆ, ਜਿਵੇਂ ਕਹਿ ਦਈਏ ਵੀ ਇੱਕ ਤਰ੍ਹਾਂ ਨਾਲ ਉਹ ਜਿਹੜੇ ਐਕਸਪਾਇਰ ਗੋਲੇ ਜਿਨ੍ਹਾਂ ਦੇ ਡੇਟਾਂ ਲੰਘ ਗਈਆਂ ਉਹ ਸਿੱਟ ਰਹੇ ਨੇ, ਉਹ ਤਾਂ ਗੋਲਿਆਂ ਦਾ ਮਤਲਬ ਹੀ ਨਹੀਂ ਸਿੱਟਣ ਦਾ।
ਉਹ ਸਰਕਾਰ ਆਪ ਬਚਣ ਵਾਸਤੇ ਵੀ ਜੇ ਮਤਲਬ ਕੋਈ ਆਣ ਕੇ ਨਾ ਤੇ ਕੋਈ ਕੱਲ੍ਹ ਨੂੰ ਕਮਿਸ਼ਨ ਬਹਿੰਦਾ, ਉਹ ਕਹਿੰਦਾ ਵੀ ਤੁਸੀਂ ਗੋਲੇ ਸੁੱਟੇ ਨੇ ਆਹ ਮਤਲਬ ਐਕਸਪਾਇਰੀ ਵਾਲੇ, ਤੇ ਉਹਨਾਂ ਨੇ ਕਹਿਣਾ ਵੀ ਸਾਡੇ ਕੋਲ ਜਿੰਨੇ ਹੈਗੇ ਨੇ ਉਹ ਉਹਨਾਂ ਨੂੰ ਸੁੱਟਣਾ ਪੈਂਦਾ, ਡਿਸਪੋਰਟ ਕਰਨਾ ਪੈਂਦਾ, ਤੇ ਇੱਦਾਂ ਉਹ ਕਿਸਾਨਾਂ ਦੇ ਵਰਤੀ ਜਾਂਦੇ ਨੇ ਗੰਦੇ, ਜ਼ਿਆਦਾ ਜ਼ਹਿਰੀਲੀਆਂ ਗੈਸਾਂ ਸਗੋਂ ਬਣ ਜਾਂਦੀਆਂ ਨੇ। ਤੇ ਉਹ ਜਿਹੜਾ ਜੇ ਉਹਨਾਂ ਨੇ ਕੋਈ ਕਮਿਸ਼ਨ ਆਣ ਕੇ ਕਹਿੰਦਾ ਤੇ ਉਹਨਾਂ ਵੇਖੋ ਜੀ ਸਟਾਕ ਸਾਡੇ ਕੋਲ ਇੰਨੇ ਸੌ ਤੁਸੀਂ ਦਿੱਤਾ, ਸਾਡੇ ਕੋਲ ਪੂਰੇ ਦਾ ਪੂਰਾ ਸਟਾਕ।
ਨਹੀਂ, ਜਿਹੜਾ ਮਤਲਬ ਇੱਕਣ ਦਾ ਆਪਾਂ ਆਪਣੀ ਵੀ ਤਾਂ ਦਿੱਲੀ ਹੈਗੀ ਆ।
ਹਾਂਜੀ, ਆਹੋ।
ਦਿੱਲੀ ਪੰਜਾਬ ਦੇ ਲੋਕਾਂ ਦੀ ਵੀ ਦਿੱਲੀ ਹੈਗੀ ਆ।
ਦਿੱਲੀ
ਫਿਰ ਇੱਕਣ ਆਪਣੇ ਨਾਲ ਤਾਂ ਪਾਕਿਸਤਾਨ ਨਾਲੋਂ ਵੀ ਖਤਰਨਾਕ ਹੋ ਰਿਹਾ।
ਹਾਂਜੀ, ਇਹਨਾਂ ਨੇ ਪਾਕਿਸਤਾਨ ਨੇ ਵੱਧ ਬਾਰਡਰ ਸਖਤ ਕਰ ਦਿੱਤਾ, ਉਧਰ ਵੀ ਇੰਨੀ ਸਖਤੀ ਨਹੀਂ, ਹੱਦ ਕਰਕੇ ਰੱਖ ਛੱਡੀ ਸਰਕਾਰ ਨੇ।
ਤੇ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਅੱਗੇ ਜਾਣ ਦੇਣਗੇ ਆਪਾਂ ਨੂੰ?
ਆਹੋ, ਮਤਲਬ ਆਪਣੀ ਤੇ ਜਿਹੜੀ ਸਾਡੀ ਆ ਦੋਵਾਂ ਫੌਮਾਂ ਦੀ ਜਿਹੜੀ ਚੱਲਣ ਡਈ ਆ, ਉਹ ਜੋ ਵੀ ਦੇਣਗੇ ਅੱਗੇ ਪਲਾਨ ਟ੍ਰੇਨ 18 ਤੋਂ ਬਾਅਦ, ਉਹਦੇ ਅਨੁਸਾਰ ਫਿਰ ਚੱਲਿਆ ਜਾਏਗਾ। ਜੋ ਸਾਡੇ ਸਿਆਣੇ ਆਗੂ ਨੇ ਜੋ ਵੀ ਮਤਲਬ ਅੱਗੇ ਉਲੀਕਣਗੇ ਉਹਦੇ ਹਿਸਾਬ ਨਾਲ ਫਿਰ ਉਸ ਹਿਸਾਬ ਨਾਲ ਚੱਲਿਆ ਜਾਏਗਾ।
ਨਹੀਂ, ਪਹਿਲਾਂ ਪਿਛਲੀ ਵਾਰ ਜਦੋਂ ਪਹਿਲਾ ਜਥਾ ਗਿਆ ਉਦੋਂ ਫੁੱਲ ਵੀ ਸਿੱਟੇ ਸੀ ਉਹਨਾਂ ਨੇ।
ਹਾਂਜੀ।
ਬਾਅਦ ਦੇ ਵਿੱਚ ਫਿਰ ਹਮਲਾ ਕਰਤਾ।
ਹਾਂਜੀ, ਤੀਜਾ ਜਥਾ 14 ਨੂੰ ਗਿਆ ਕਿ
ਉਹ ਵੀ ਫੱਟੜ ਹੋਇਆ।
ਉਹ ਵੀ ਫੱਟੜ ਹੋਏ ਆ, ਉਹਨਾਂ ਚੋਂ 17 18 ਹੋਏ ਆ। ਪਹਿਲਾਂ ਘੱਟ ਹੀ, ਮਗਰੋਂ ਵੱਧ ਤਸ਼ੱਦਦ ਕੀਤਾ ਸਗੋਂ 14।
ਅੱਛਾ ਜੀ।
ਹਾਂਜੀ।
ਤੇ ਫਿਰ
ਕੈਮੀਕਲ ਵਾਲਾ ਪਾਣੀ ਸੁੱਟਿਆ ਬੰਦਿਆਂ ਦੇ, ਮਤਲਬ ਗੰਦਾ ਪਾਣੀ, ਖਾਰਸ਼ ਹੋਣ ਡਈ ਹੈ, ਬੰਦਿਆਂ ਦਾ ਬੁਰਾ ਹਾਲ ਹੈ।
ਇਹ ਕੈਮੀਕਲ ਵਾਲਾ ਪਾਣੀ ਜਿਹੜਾ ਗੰਦਾ ਪਾਣੀ ਸਿੱਟਿਆ, ਇੱਕ ਤਾਂ ਊਂ ਠੰਡ ਬਹੁਤ ਹੈ, ਇੱਕ ਗੰਦਾ ਪਾਣੀ ਸਿੱਟਦੇ ਆ, ਗਲਤ ਗੱਲ ਆ ਉਹਨਾਂ ਦੀ।
ਬਹੁਤ ਗਲਤ ਗੱਲ ਹੈ।
ਤੇ ਹੁਣ ਕੀ ਸਰਕਾਰ ਤੋਂ ਕੀ ਮੰਗ ਕਰਦੇ ਆਪਾਂ?
ਸਰਕਾਰ ਕੋਲ ਇਹੋ ਮੰਗ ਆ ਵੀ ਕਿਸਾਨਾਂ ਦੇ ਜਿਹੜੇ ਆ ਮਤਲਬ ਮਸਲੇ ਹੱਲ ਕਰਨ, ਕਾਨੂੰਨ ਜਿਹੜੇ ਆ ਇਹਨਾਂ ਨੇ ਪਿੱਛੇ ਮੰਨੀ ਸੀ ਮੋਦੀ ਸਰਕਾਰ ਦਿੱਲੀ ਦੇ ਵਿੱਚ, ਤੇ ਉਹ ਫੇਰ ਹੁਣ ਹੋਰ ਤਰੀਕੇ ਨਾਲ ਲਾਗੂ ਕਰਨ ਡੇ, ਜਿੱਦਾਂ ਮੰਡੀਕਰਨ ਤੋੜਨ ਡੇ ਨੇ, ਹੋਰ ਵੀ ਮਤਲਬ ਜਿਹੜਾ ਤਸ਼ੱਦਦ ਢਾਉਣ ਡੇ ਨੇ ਕਿਸਾਨਾਂ ਤੇ। ਇਹ ਨਾ ਕਿਸਾਨਾਂ ਦੀ ਮੰਗਾਂ ਮੰਨਣ ਤੇ ਕਿਸਾਨ ਆਪਣੇ ਘਰਾਂ ਨੂੰ ਜਾਣਗੇ, ਤੇ ਜਿੰਨਾ ਚਿਰ ਨਹੀਂ ਮੰਗਾਂ ਮੰਨਦੇ ਓਨਾ ਚਿਰ ਤੇ ਫਿਰ ਕਿਸਾਨਾਂ ਨੂੰ ਬਹਿਣਾ ਹੀ ਪੈਣਾ।
ਜਿਹੜੇ ਐਤਕੀ ਜੀਰੀ ਦੇ ਵਿੱਚ ਝੋਨੇ 'ਚ ਆਪਣਾ ਮਾੜਾ ਹਾਲ ਹੋਇਆ, ਇੱਕ ਤਰ੍ਹਾਂ ਨਾਲ ਸ਼ੀਸ਼ਾ ਦਿਖ ਗਿਆ ਵੀ ਇਹ ਜੇ ਆਪਾਂ ਨਾ ਆਪਣੇ ਹੱਕ ਲਏ ਤਾਂ ਆਹੀ ਹਾਲ ਅੱਗੇ ਹੋਣਾ।
ਹਾਂਜੀ। ਆਹੀ ਹਾਲ ਹੋਣਾ, ਜਿੱਦਾਂ ਦੂਜਿਆਂ ਸਟੇਟਾਂ ਦੇ ਵਿੱਚ ਵੀ ਇਦਾਂ ਹੀ ਹੋਣ ਡਿਆ, 1000 ਨੂੰ ਝੋਨਾ ਵਿਕਣ ਡਿਆ ਕਿਤੇ ਕੁਝ ਕਿਤੇ ਕੁਝ, ਤੇ ਐਤਕਾਂ ਇਹਨਾਂ ਨੇ ਇੱਥੇ ਵੀ ਇਹੋ ਕੁਝ ਕਰਤਾ, 1700 1800, ਹੋਰ ਵੀ ਠਾਂ ਵੀ ਕਈਆਂ ਦੇ ਵਿਕਿਆ, ਬਹੁਤ ਕੱਟ ਲਾਇਆ। ਇਹ ਵੀ ਮੋਦੀ ਸਰਕਾਰ ਦੀ ਚਾਲ ਆ ਤੇ ਨਾਲ ਪੰਜਾਬ ਸਰਕਾਰ ਵੀ ਰਲੀ ਆ, ਕਿਸਾਨਾਂ ਨੂੰ ਇੱਕ ਇੱਕ ਕਿੱਲੇ ਦੇ ਵਿੱਚ 10-10 ਹਜ਼ਾਰ ਤੱਕ ਵੀ ਕੱਟ ਲੱਗ ਗਿਆ।
ਨਹੀਂ, ਮੁਆਵਜ਼ਾ ਕਹਿੰਦਾ ਹੁੰਦਾ ਸੀ ਮੈਂ ਮੁਰਗੀ ਦਾ ਵੀ ਦਊਂਗਾ, ਭਗਵੰਤ ਮਾਨ ਕਹਿੰਦਾ ਮੈਂ ਅੰਡੇ ਦਾ ਵੀ ਦਊਂਗਾ। ਇੱਥੇ ਜਿਹੜੀ ਫਸਲ ਦਾ MSP ਹੈ ਉਹ ਵੀ ਪੂਰੀ ਨਹੀਂ ਦੇ ਰਿਹਾ। ਫਿਰ ਇਹ ਤਾਂ ਦੂਈਆਂ ਸਰਕਾਰਾਂ ਨਾਲੋਂ ਗਿਆ ਗੁਜ਼ਰਿਆ।
ਦੂਜੀਆਂ ਨਾਲ ਵੀ ਗਿਆ ਗੁਜ਼ਰਿਆ ਤੇ ਨਾਲ ਉਹਨਾਂ ਨਾਲ ਰਲ ਗਿਆ ਸੈਂਟਰ ਨਾਲ। ਜਿੱਦਾਂ ਉਹ ਕਹਿਣ ਡੇ ਨੇ ਉਦਾਂ ਹੀ ਬਸ ਉਹਨਾਂ ਦੇ ਪੈਰਾਂ ਤੇ ਚੱਲਣ ਡਿਆ, ਉਹਨਾਂ ਦੇ ਪੈਰਾਂ 'ਚ ਪੈਰ ਰੱਖਣ ਡਿਆ। ਜਿੱਦਾਂ ਉਹ ਪਿੱਛੇ ਤੁਰਨ ਡੇ, ਅੱਗੇ ਤੁਰਨ ਡੇ, ਉਦਾਂ ਹੀ ਪਿੱਛੇ ਚੱਲੀ ਜਾਂਦੇ ਭਗਵੰਤ ਮਾਨ।
ਜਿਹੜੀ ਹੁਣ ਹਮਲੇ ਹੋਏ ਨੇ, ਇਹਨੂੰ ਕੀ ਕਹੋਗੇ?
ਇਹਨੂੰ ਕਹਾਂਗੇ ਵੀ ਗੌਰਮੈਂਟ ਜਿਹੜੀ ਆ ਇਹ ਪਤਾ ਨਹੀਂ ਸਾਨੂੰ ਮਾਰਨਾ ਚਾਹੁੰਦੀ ਹੈ, ਪਤਾ ਨਹੀਂ ਸਾਨੂੰ ਵੇਖਣਾ ਨਹੀਂ ਚਾਹੁੰਦੀ। ਇੱਕ ਪਾਸੇ ਤਾਂ ਸਾਨੂੰ ਕਹਿੰਦੇ ਸਾਡੇ ਕਿਸਾਨ ਅੰਨ ਦੇਵਤਾ ਹੈ, ਇੱਕ ਪਾਸੇ ਇਹ ਆਂਦੇ ਨੇ ਅੱਤਵਾਦੀ ਤੇ ਉਗਲਵਾਦੀ, ਫਿਰ ਕਹਿੰਦੇ ਨੇ ਵੀ ਇਹ ਤੇ ਦਿਹਾੜੀਦਾਰ ਹੈ, ਇਹ ਤੇ ਦਿਹਾੜੀ ਤੇ ਆਏ ਹੋਏ ਆ। ਜੇਕਰ ਅਸੀਂ ਦਿਹਾੜੀ ਤੇ ਆਏ ਆ, ਅੱਤਵਾਦੀ ਆ, ਤੇ ਸਾਡਾ ਅੱਗੇ ਸਬੂਤ ਕਿਉਂ ਨਹੀਂ ਕਰਦੇ? ਇਹ ਗੌਰਮੈਂਟ ਹੈ, ਇਹ ਪਬਲਿਕ ਥੋੜ੍ਹੀ ਹੈ ਵੀ ਜਿਹੜੀ ਇਹ ਧਿਆਨ ਨਹੀਂ ਕਰਦੀ। ਇਹ ਕਾਹਦੇ ਵਾਸਤੇ ਬੈਠੇ ਨੇ? ਇਹਨਾਂ ਨੂੰ ਬਿਲਕੁਲ ਧਿਆਨ ਹੋਣਾ ਚਾਹੀਦਾ ਵੀ ਇਹ ਜਿਹੜੇ ਮਰਨ ਡਏ ਨੇ, ਤੰਬੂ ਲਾਏ ਨੇ, ਸੜਕਾਂ ਵਿੱਚ ਬੈਠੇ ਆ, ਰਾਤ ਨੂੰ ਠੰਡ ਵਿੱਚ ਮਰ ਰਹੇ ਆ, ਗਰਮੀ ਵਿੱਚ ਗਰਮੀ ਲੰਘੀ ਆ ਤੇ ਸਾਡੀ ਬੁਰੀ ਹਾਲਤ, ਮੰਦੇ ਦਿਹਾੜੇ ਰਹੇ ਨੇ।
ਪਹਿਲਾਂ ਗਰਮੀ ਲੰਘੀ ਹੈ।
ਕੀ ਗੱਲ ਇਹ ਏਸੀਆਂ ਥੱਲੇ ਬੈਠੇ, ਕੀ ਗੱਲ? ਚਲੋ ਸਾਡੇ ਕੋਲ ਏਸੀ ਨਹੀਂ ਹੋਣਗੇ, ਅਸੀਂ ਕਿਸਾਨ ਆ, ਅਸੀਂ ਗਰਮੀ ਨੂੰ ਵੀ ਨਹੀਂ ਸਮਝਦੇ, ਅਸੀਂ ਸਰਦੀ ਨੂੰ ਵੀ ਨਹੀਂ ਸਮਝਦੇ, ਕਮ ਸੇ ਕਮ ਸਾਨੂੰ ਪੱਖਾ ਤਾਂ ਹੋਵੇ। ਕੀ ਅਸੀਂ ਪੱਖੇ ਜੋਗੇ ਵੀ ਨਹੀਂ ਗੇ? ਸਾਨੂੰ ਸਿੱਧਾ ਸਵਾਲ ਆ ਕਿ ਸਾਨੂੰ ਗੌਰਮੈਂਟ ਸਾਨੂੰ ਖਤਮ ਕਰਨਾ ਚਾਹੁੰਦੀ, ਇਹ ਸਾਡੇ ਹੱਕ 'ਚ ਨਹੀਂ। ਸਾਡੇ ਬੱਚੇ ਜਿਹੜੇ ਨੇ ਆਉਣ ਵਾਲੇ ਟਾਈਮ 'ਤੇ ਪਤਾ ਨਹੀਂ ਉਹਨਾਂ ਦੇ ਨਾਲ ਕੀ ਕੀ ਬਣੇਗਾ। ਮੇਰਾ ਤੇ ਇਹੋ ਹੀ ਆ ਵੀ ਮਿਹਰਬਾਨੀ ਕਰਕੇ ਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦਾ ਸਤਿਕਾਰ ਕਰਨ ਤੇ ਉਹਨੂੰ ਲਾਗੂ ਕਰਨ ਤੇ ਸਾਡੇ ਨਾਲ ਭਾਈਚਾਰੇ ਨਾਲ, ਸਾਡੇ ਆਗੂਆਂ ਦੇ ਨਾਲ ਬਹਿਣ ਤੇ ਪਿਆਰ ਨਾਲ ਗੱਲ ਕਰਨ ਤੇ ਪਿਆਰ ਨਾਲ ਮਸਲਾ ਹੱਲ ਹੋ ਜੇ ਤੇ ਅਸੀਂ ਆਪ ਆਪਣੇ ਘਰਾਂ ਨੂੰ ਜਾਈਏ।
ਐਂਡ ਤੇ ਮੈਂ ਇਹੀ ਗੱਲ ਕਹੂੰਗਾ ਕਿ ਸਰਦੀ ਦਾ ਮੌਸਮ ਆ ਗਿਆ, ਸਰਦੀ ਕਿਸਾਨ ਨੂੰ ਵੀ ਲੱਗਦੀ ਆ, ਗਰਮੀ ਕਿਸਾਨ ਨੂੰ ਵੀ ਲੱਗਦੀ ਹੈ। ਜੇ ਲੀਡਰਾਂ ਨੂੰ ਗਰਮੀ ਸਰਦੀ ਲੱਗਦੀ ਹੈ ਤਾਂ ਕਿਸਾਨ ਨੂੰ ਵੀ ਲੱਗਦੀ ਹੈ। ਇਹ ਆਪਣਾ ਹੱਕ ਮੰਗ ਰਹੇ ਨੇ, ਇਹਨਾਂ ਨੂੰ ਆਪਣਾ ਹੱਕ ਦੇਣ। ਜਿਹੜੇ ਸਾਡੇ ਲੀਡਰ ਨੇ ਉਹਨਾਂ ਨਾਲ ਬੈਠ ਕੇ ਮੀਟਿੰਗਾਂ ਕਰਨ ਅਤੇ ਜਿਹੜੀ ਬਣਦੀ ਅੱਗੇ ਗੱਲਬਾਤ ਤੁਰਦੀ ਆ ਉਹ ਸੁਲਝਾ ਕੇ ਇਹਨਾਂ ਦੇ ਜਿਹੜੇ ਕਾਨੂੰਨ ਨੇ ਉਹ ਵਾਪਸ ਲੈ ਕੇ ਇਹਨਾਂ ਨੂੰ ਖੁਸ਼ੀ-ਖੁਸ਼ੀ ਘਰ ਤੋਰਨ। ਧੰਨਵਾਦ।